ਦੇਖੋ, ਇਹਨਾਂ ਨੂੰ ਬਾਰ-ਬਾਰ ਮੂੰਹ ਪਿਆ ਵਾ ਗਲਤ ਕੰਮ ਕਰਨ ਦਾ। ਇੱਕ ਸਦਰ ਵਾਲਾ ਐਸ ਐਚ ਓ ਅਮਨ, ਜਿਹੜਾ ਹਮੇਸ਼ਾ ਇਸ ਸ਼ਹਿਰ ਦੀ ਜਿਹੜੀ ਸ਼ਾਂਤੀ ਭੰਗ ਕਰਦਾ ਤੇ ਪੁੱਠੇ ਕੰਮ ਕਰਦਾ, ਪਿਛਲੇ ਤਿੰਨ ਚਾਰ ਸਾਲ ਤੋਂ ਇੱਕੋ ਥਾਣੇ 'ਚ ਲੱਗਾ। ਚੀਫ ਮਿਨਿਸਟਰ ਸਾਹਿਬ ਦੇ ਹੁਕਮ ਆਏ ਵੀ ਜਿਨ੍ਹਾਂ ਨੂੰ ਜ਼ਿਆਦਾ ਸਮਾਂ ਹੋ ਗਿਆ ਥਾਣੇ, ਉਹਨਾਂ ਨੂੰ ਐਸ ਐਚ ਓ ਨਾ ਲਾਇਆ ਜਾਏ, ਪਰ ਉਹ ਪਤਾ ਨਹੀਂ ਉਹਦੀ ਕਿੱਥੇ ਸੈਟਿੰਗ ਆ, ਕਿਹਦਾ ਕਮਾਊ ਪੁੱਤ ਆ, ਕਿਹਦੇ ਕਰਕੇ ਉਹ ਐਸ ਐਚ ਓ ਜਿਹੜਾ ਨਹੀਂ ਬਦਲਿਆ ਜਾਂਦਾ। ਔਰ ਉਹਦੇ ਕਿੱਸੇ ਸੁਣਨੇ ਆ ਤੇ ਜੌੜੇ ਚੌਂਕੀ ਇੰਚਾਰਜ ਜਿਹੜਾ ਜੀਵਨ ਬਦਲਿਆ, ਉਹ ਵੀ ਉਸੇ ਕਿੱਸੇ ਦੇ ਤਹਿਤ ਬਦਲਿਆ। ਜੋ ਉੱਥੇ ਚੱਲ ਰਿਹਾ ਉਸ ਇਲਾਕੇ 'ਚ ਜਾ ਕੇ ਪੁੱਛੋ ਲਾਈਵ, ਮੇਰੇ ਤੋਂ ਕੀ ਪੁੱਛਦੇ ਹੋ। ਔਰ ਉਸ ਬੰਦੇ ਨੇ ਅੱਜ ਪਚਾਸੀ ਸਾਲ ਦੇ ਬਜ਼ੁਰਗ ਦੇ ਉੱਤੇ ਪਰਚਾ ਦੇ ਦਿੱਤਾ ਨਜਾਇਜ਼, ਨਜਾਇਜ਼ ਇੱਕ ਤਾਂ ਹੁੰਦਾ ਜਾਇਜ਼, ਨਜਾਇਜ਼ ਪਰਚਾ, ਨੈਚੁਰਲ ਇਨਜਸਟਿਸ ਕੀਤਾ ਇੱਕ ਬਜ਼ੁਰਗ ਦੇ ਨਾਲ, ਜਿਹਨੂੰ ਸੁਣਵਾਈ ਨਹੀਂ ਕੋਈ, ਕੋਈ ਗੱਲ ਨਹੀਂ, ਬਸ ਇੱਦਾਂ ਫਰਮਾਨ 'ਚ ਪਰਚਾ ਚਾਰ ਸੌ ਨੌ ਦਾ, ਜਿਹੜਾ ਕਿ ਇੱਕ ਮੁਲਾਜ਼ਮ 'ਤੇ ਦਿੱਤਾ ਜਾਂਦਾ, ਸਰਕਾਰੀ ਮੁਲਾਜ਼ਮ 'ਤੇ, ਐਂਡ ਉਹ ਸਰਕਾਰੀ ਮੁਲਾਜ਼ਮ ਵੀ ਨਹੀਂ। ਹੁਣ ਪੁਲਿਸ ਨੇ ਫੜ ਲਿਆ ਅਤੇ ਹੁਣ ਪਤਾ ਕਿ ਉਹਨੂੰ ਹਾਈਪਰ ਟੈਂਸ਼ਨ ਵੀ ਆ, ਉਹਨੂੰ ਬੀ ਪੀ ਦੀ ਪ੍ਰੋਬਲਮ ਵੀ ਆ, ਉਹਦੇ ਗੋਡੇ ਸੁੱਜੇ ਪਏ ਆ, ਹੀ ਕੈਨੋਟ ਵਾਕ ਪ੍ਰੋਪਰਲੀ, ਤੁਰ ਵੀ ਨਹੀਂ ਸਕਦਾ ਉਹ ਆਰਾਮ ਦੇ ਨਾਲ। ਫਿਰ ਉਹਨੂੰ ਹਾਰਟ ਦੀ ਪ੍ਰੋਬਲਮ ਆ, ਐਵਰੀਥਿੰਗ, ਮਤਲਬ ਉਹ ਤੁਸੀਂ ਸਮਝਦੇ ਹੀ ਹੋ। ਉਹਨਾਂ ਦੀ ਥੋੜ੍ਹੇ ਰੀਸੈਂਟਲੀ ਉਹਨਾਂ ਦੀ ਪਿੱਛੇ ਵਾਈਫ ਦੀ ਡੈਥ ਹੋਈ, ਪੋਤਰੀਆਂ ਉਹਨਾਂ ਦੀਆਂ ਜਿਹੜੀਆਂ ਉਹ ਕੈਨੇਡਾ ਨੇ ਪੜ੍ਹਦੀਆਂ ਨੇ, ਅਤੇ ਘਰੇ ਉਹਨਾਂ ਦੇ ਕੋਈ ਨਹੀਂ ਆ, ਇਕੱਲੇ ਉਹ ਬ- ਬੇਟਾ ਉਹ ਜਿਹੜਾ ਉਹ ਵੀ ਮੇਰੇ ਖਿਆਲ ਜੋਬ 'ਤੇ ਹੁੰਦੇ ਆ ਕਿਤੇ ਬਾਹਰ, ਅਤੇ ਉਹ ਇਕੱਲੇ ਘਰ ਲੋਕ ਲਾ ਕੇ ਅਤੇ ਇੱਕ ਕੰਮ ਵਾਲੀ ਰੋਟੀ ਬਣਾ ਕੇ ਦੇ ਕੇ ਜਾਂਦੀ ਆ ਉਹਨਾਂ ਨੂੰ, ਅਤੇ ਜਿਹਦੇ ਕਰਕੇ ਉਹ ਆਪਣਾ ਉੱਥੇ ਗੁਜ਼ਾਰਾ ਕਰਨ ਡੇ ਆ। ਪਰ ਇਹਨਾਂ ਨੂੰ ਮਾੜੀ ਮੋਟੀ ਸ਼ਰਮ ਨਹੀਂ ਆਈ ਵੀ ਉਸ ਬੰਦੇ ਦੇ ਉੱਤੇ ਪਚਾਸੀ ਸਾਲ ਦੇ ਬਜ਼ੁਰਗ 'ਤੇ ਪਰਚਾ ਕਰਤਾ। ਫਿਰ ਉਹਨੂੰ ਹੁਣ ਦਵਾ ਦਾ ਹਸਪਤਾਲ ਦਾਖਲ ਕਰਾਇਆ ਇਹਨਾਂ ਨੇ, ਕਿਉਂਕਿ ਉਹਦੀ ਤਬੀਅਤ ਜਿਹੜੀ ਉਹ ਖਰਾਬ ਸੀਗੀ, ਅਤੇ ਜਿਹਦੇ ਕਰਕੇ ਅੱਜ ਮੈਨੂੰ ਇਹ ਪ੍ਰੋਟੈਸਟ ਕਰਨਾ ਪਿਆ। ਹਿੰਦੁਸਤਾਨ ਅਤੇ ਪਾਕਿਸਤਾਨ ਦੀ ਲੜਾਈ ਲੱਗੀ ਹੋਈ ਆ, ਰੀਸੈਂਟਲੀ ਜੋ ਹੋ ਰਿਹਾ ਸਾਰਿਆਂ ਨੂੰ ਪਤਾ। ਕੋਈ ਪੰਗਾ ਲੈਣਾ ਤੁਸੀਂ ਟਾਈਮਿੰਗ 'ਤੇ ਵੇਖ ਲਓ ਯਾਰ, ਜੇ ਕਿਸੇ 'ਤੇ ਇੰਨੇ ਥੱਲੇ ਲੱਗ ਗਏ ਹੋ ਤੁਸੀਂ, ਇੱਕ ਹਲਕਿਆਂ ਹੋਇਆ ਇੰਚਾਰਜ ਜਾਂ ਜਿਹਨੇ ਐਮ ਸੀ ਦੀ ਇਲੈਕਸ਼ਨਾਂ ਨਹੀਂ ਜਿੱਤ ਸਕਦੇ ਲੋਕ, ਉਹਨਾਂ ਲੋਕਾਂ ਦੇ ਜਿਨ, ਕਿਉਂਕਿ ਲੋਕ ਕੀ ਕੀ ਕਰਦੇ ਅਸੈਸਮੈਂਟ ਵੋਟਾਂ 'ਚ ਵੀ ਕਿਹੜਾ ਬੰਦਾ ਚੰਗਾ ਕੰਮ ਕਰ ਰਿਹਾ, ਕਿਹੜਾ ਮਾੜਾ ਕਰ ਰਿਹਾ। ਕੋਈ ਇਹ ਨਹੀਂ ਕਿ ਮੈਨੂੰ ਬੜਾ ਮਾਣ ਆ, ਮੈਨੂੰ ਗਰੂਰ ਨਹੀਂ, ਮੈਨੂੰ ਆਪਣੇ ਕੰਮ 'ਤੇ ਮਾਣ ਆ, ਮੈਂ ਲੋਕਾਂ 'ਚ ਵਿਚਰਦਾ। ਔਰ ਉਸ ਬੰਦੇ ਨੇ ਉਹਦੇ ਆਖੇ ਲੱਗ ਕੇ ਜਿਹੜੀ ਇਹ ਕਰਤੂਤ ਦੂਜੇ ਦਿਨ ਹੁੰਦੀ ਆ ਸਾਡੇ ਸ਼ਹਿਰ 'ਚ। ਜਦੋਂ ਮੈਂ ਕੂੜੇ ਦਾ ਮਸਲਾ ਹੱਲ ਕਰਨ ਲਈ ਕਹਿੰਦਾ, ਜਿਹੜਾ ਅਫਸਰ ਆਉਂਦਾ, ਬਲਜੀਤ ਵੀ ਜਾ ਕੇ ਰਿਪਰੈਜ਼ੈਂਟੇਸ਼ਨ ਦੇ ਕੇ ਆਉਂਦਾ, ਹਮੇਸ਼ਾ ਕੂੜੇ ਦਾ ਕੰਮ ਜਿਹੜਾ ਉੱਥੇ ਦਾ ਉੱਥੇ ਬਰਕਰਾਰ ਆ।
ਕੰਮ ਹੀ ਨਹੀਂ ਕਰਨ ਦਿੰਦਾ ਕੋਈ ਪ੍ਰਸ਼ਾਸਨ।
ਪੰਦਰਾਂ ਦਿਨ ਮੰਗ ਕੇ ਅੱਜ ਸਾਲ ਹੋ ਗਿਆ, ਔਰ ਅਸੀਂ ਸਾਲ ਤੋਂ ਤਰਲੇ ਲੈ ਰਹੇ ਹਾਂ ਵੀ ਕੂੜਾ ਕਿੱਥੇ ਸੁੱਟੀਏ, ਕਿੱਥੇ ਸੁੱਟੀਏ।
ਪਿਛਲੇ ਹਫ਼ਤੇ ਫੇਰ ਗਏ
ਔਰ ਹੁਣ ਵੀ ਤੁਹਾਡੇ ਮਾਧਿਅਮ ਰਾਹੀਂ ਮੈਂ ਡੀ ਸਾਹਿਬ ਅਤੇ ਐਸ ਐਸ ਪੀ ਸਾਹਿਬ ਨੂੰ ਇਹ ਕਹਿੰਦਾ ਵੀ ਭਾਈ ਸਾਹਿਬ ਹੱਥ ਖੜ੍ਹੇ ਜੇ ਸਾਡੇ, ਅਤੇ ਨਾਲੇ ਮੁਲਾਜ਼ਮ ਕਟਾ ਲਏ ਅਸੀਂ, ਨਾਲੇ ਅਸੀਂ ਰੋਜ਼ ਸੜਕਾਂ 'ਤੇ ਬਹਿੰਦੇ ਐਸ ਐਚ ਓ ਕਰਕੇ, ਅਤੇ ਤੁਸੀਂ ਸਵੇਰ ਤੋਂ ਆਪਦਾ ਜਿਹੜਾ ਕੂੜੇ ਦਾ ਪ੍ਰਬੰਧ ਆ, ਗੱਡੀਆਂ ਭਰ ਕੇ ਉੱਥੇ ਲਾ ਦਾਂਗੇ ਸਵੇਰੇ, ਅਤੇ ਤੁਸੀਂ ਜਿੱਥੇ ਲਵਾਉਣਾ ਲਵਾ ਲਿਓ।
ਨਾਲੇ ਮੁਲਾਜ਼ਮ ਕਟਾਏ।
ਜਦੋਂ ਖਾਲੀ ਕਰ ਦਿਓਗੇ ਅਸੀਂ ਕੋਆਪਰੇਟ ਕਰਾਂਗੇ, ਜਦੋਂ ਖਾਲੀ ਹੋਏਗੀ ਉਸ ਵੇਲੇ ਕੂੜੇ ਵਾਲੇ ਕੰਮ ਕਰਨਗੇ। ਇਹਦੇ 'ਚ ਕੋਈ ਲਿਹਾਜ਼ ਨਹੀਂ ਹੋਏਗਾ ਵੀ ਅਸੀਂ ਕੂੜਾ ਨਹੀਂ ਚੁੱਕਣਾ, ਚੁੱਕਾਂਗੇ, ਬਟ ਜਦੋਂ ਖਾਲੀ ਕਰਾ ਦਿਆ ਕਰੋਗੇ। ਸੋ ਇਸ ਕਰਕੇ ਅੱਜ ਇਸ ਦੇ ਕਰਕੇ ਮੈਂ ਆਹ ਐਸ ਐਸ ਪੀ ਸਾਹਿਬ ਦਾ ਜਿਹੜਾ ਘਰ ਆ ਗੇਟ ਦੇ ਲਾਗੇ ਮੈਂ ਦਰੀ ਵਿਛਾ ਕੇ ਜਿੰਨੇ ਵੀ ਲੋਕ ਆਏ ਸੀਗੇ ਉਹਨਾਂ ਨੂੰ ਮੈਂ ਘਰਾਂ 'ਚ ਹੱਥ ਹੁੱਥ ਜੋੜ ਕੇ ਭੇਜਿਆ, ਕੋਈ ਜਾ ਨਹੀਂ ਸੀ ਰਿਹਾ। ਮੈਂ ਉਹਨਾਂ ਨੂੰ ਦੱਸਿਆ ਕਿ ਹਾਲਾਤ ਜਿਹੜੇ ਪਾ ਹਿੰਦੁਸਤਾਨ ਪਾਕਿਸਤਾਨ ਦੇ ਖਰਾਬ ਆ, ਅਸੀਂ ਪੁਲਿਸ ਨੂੰ ਮਤਲਬ ਇੱਥੇ ਡਿਸਟਰਬ ਨਹੀਂ ਕਰਨਾ ਚਾਹੁੰਦੇ, ਪਰ ਬੀਇੰਗ ਐਮਐਲਏ, ਜਦੋਂ ਐਮਐਲਏ ਬੈਠਾ ਆ ਤੇ ਉਹ ਦੋ ਲੱਖ ਬੰਦੇ ਦਾ ਨੁਮਾਇੰਦਾ, ਬਲਜੀਤ ਸਿੰਘ ਪਾਲਾ ਕਮੇਟੀ ਪ੍ਰਧਾਨ ਆ, ਉਨੱਤੀ ਐਮਸੀ ਨੇ ਔਰ ਲਗਭਗ ਪਝੱਤਰ ਹਜ਼ਾਰ ਵੋਟ ਦਾ ਨੁਮਾਇੰਦਾ ਹੈ। ਅਸੀਂ ਜਦੋਂ ਦੋ ਜਣੇ ਬੈਠੇ ਹਾਂ ਤੇ it means ਕਿ ਅਸੀਂ ਤਿੰਨ ਲੱਖ ਬੰਦੇ ਦੀ ਨੁਮਾਇੰਦਗੀ ਕਰ ਰਹੇ ਹਾਂ ਤੇ ਤਿੰਨ ਲੱਖ ਬੰਦਾ ਇੱਥੇ ਬੈਠਾ ਹੈ। ਤੇ ਸੋ ਇਸ ਕਰਕੇ ਇਸ ਇਹ ਰੋਸ ਵਜੋਂ ਇਸ ਕਰਕੇ ਬੈਠੇ ਹਾਂ ਕਿ ਐਸਐਸਪੀ ਸਾਹਿਬ, ਆਪਾਂ ਆਪਣੀ ਸਪਾਈਨ ਤਗੜੀ ਕਰੀਏ। ਇਹੋ ਜਿਹੇ ਅਫਸਰਾਂ ਦੇ ਇਲਾਕੇ ਤੇ ਮਾਹੌਲ ਖਰਾਬ ਕਰਨੇ ਆਪਾਂ ਸ਼ਹਿਰ ਦਾ, ਪਹਿਲਾਂ ਵੀ ਹੋਇਆ, ਹੁਣ ਵੀ ਹੋ ਰਿਹਾ। ਸੋ ਇਸ ਕਰਕੇ ਮੇਰੀ ਬੇਨਤੀ ਆ ਕਿ ਇਹ ਜਿਹੜਾ ਜੋ ਹੋਇਆ ਇਹ ਗਲਤ ਹੋਇਆ ਤੇ ਜਿਹਦੇ ਰੋਸ ਵਜੋਂ ਅਸੀਂ ਇੱਥੇ ਬੈਠੇ ਹੋਏ
ਐਮਐਲਏ ਸਾਹਿਬ ਬਿਨਾਂ ਵਰਕਰਾਂ ਤੋਂ ਬੈਠੇ ਸੀ।
ਹਾਂ। ਵਰਕਰ ਭੇਜਤੇ ਮੈਂ ਘਰੇ, ਵਰਕਰ ਇੱਥੇ ਬਹੁਤ ਜ਼ਿਆਦਾ ਹੱਥ ਹੁੱਥ ਜੋੜੇ ਆ, ਫਿਰ ਪੁਲਿਸ ਨੂੰ ਵੀ ਆਉਣਾ ਪਏਗਾ, ਪੁਲਿਸ ਨੂੰ ਰਾਤ ਡਿਊਟੀ ਦੇਣੀ ਪਊ। ਮੈਂ ਉਹਨਾਂ ਨੂੰ ਘਰੇ ਭੇਜਤਾ ਵੀ ਮੈਂ ਜਦੋਂ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਮੈਂ ਨੁਮਾਇੰਦਾ ਆ ਪਬਲਿਕ ਦਾ, ਦੋ ਲੱਖ ਬੰਦੇ ਦਾ ਤੇ ਸੱਤਰ ਅੱਸੀ ਹਜ਼ਾਰ ਬੰਦੇ ਦਾ ਨੁਮਾਇੰਦਾ, ਤਿੰਨ ਲੱਖ ਬੰਦੇ ਨੁਮਾਇੰਦੇ ਬੈਠੇ, ਤਿੰਨ ਲੱਖ ਲੋਕ ਬੈਠੇ ਆ ਇਸ ਦਰੀ ਤੇ।
ਜਦੋਂ ਲੋੜ ਪਏਗੀ ਕਾਲ ਕਰਾਂਗੇ।
ਇੱਥੋਂ ਸ਼ਰਮ ਆਏਗੀ ਪੰਜਾਬ ਸਰਕਾਰ ਨੂੰ, ਜਿਹੜੇ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਅਸੀਂ ਐਮ ਐਲ ਏਆਂ ਦੀ ਬੜੀ ਇੱਜ਼ਤ ਕਰਨੀ ਆ, ਅਫਸਰਾਂ ਨੂੰ ਕਹਿੰਦੇ ਆ ਇੱਜ਼ਤ ਕਰੋ, ਆਹ ਇੱਜ਼ਤ ਆ ਵੀ ਤੁਸੀਂ ਕਿਸ ਟਾਈਮਿੰਗ ਤੇ ਕਿਸ ਏਜ ਦੇ ਬੰਦੇ ਤੇ ਪਰਚਾ ਦਿੱਤਾ। ਪਾਵਰ ਕਦੀ ਸਦਾ ਨਹੀਂ ਰਹਿੰਦੀ ਕਿਸੇ ਕੋਲ, ਸਿਰ ਚੜ੍ਹ ਕੇ ਬੋਲਦੀ ਆ ਝਾੜੂ ਵਾਲਿਆਂ ਦੇ। ਇਹੋ ਹੀ ਝਾੜੂ ਜਿਹੜਾ ਨਾ ਇਹਨਾਂ ਨੇ ਮੁੜ ਕੇ ਲੋਕਾਂ ਨੇ ਮੌਰ ਤੱਤੇ ਕਰਨੇ ਆ ਤੇ ਜਿਹੜੇ ਅਫਸਰ ਆ ਜਿਹੜੇ ਗਲਤ ਕੰਮ ਕਰ ਰਹੇ ਆ ਇਹਨਾਂ ਨੂੰ ਭੱਜਦਿਆਂ ਨੂੰ ਰਾਹ ਨਹੀਂ ਲੱਭਣੇ। ਸੋ ਇਸ ਕਰਕੇ ਮੈਂ ਆਪਦੇ ਵਰਕਰ ਕਰਕੇ ਇੱਥੇ ਰਾਤ ਸੌਵਾਂਗਾ ਤੇ ਸਵੇਰ ਨੂੰ ਜਿੰਨਾ ਕੂੜਾ ਔਰ ਵਰਕਰਾਂ ਨੂੰ ਜੋ ਅਗਲਾ ਫਰਮਾਨ ਉਹਦਾ ਰਿਕੁਐਸਟ ਉਹ ਕਰਾਂਗਾ ਤੇ ਅਸੀਂ ਜਿਹੜਾ ਅਗਲਾ ਪ੍ਰੋਟੈਸਟ ਕਰਾਂਗੇ।
ਅੱਜ ਇੱਕ ਪਾਸੇ ਭਾਰਤ ਪਾਕਿਸਤਾਨ ਦੀ ਜੰਗ ਚੱਲ ਰਹੀ ਹੈ, ਬੜੇ ਸ਼ਰਮ ਨਾਲ ਕਹਿਣਾ ਪੈ ਰਿਹਾ ਕਿ ਸਾਡੇ ਇੱਥੋਂ ਬਜ਼ੁਰਗ ਸੁਰਿੰਦਰ ਸ਼ਰਮਾ, ਜਿਨ੍ਹਾਂ ਦੀ ਏਜ ਪਚਾਸੀ ਸਾਲ ਆ, ਉਹਨਾਂ ਤੇ ਅੱਜ ਇੱਕ ਝੂਠਾ ਮੁਕੱਦਮਾ ਦਰਜ ਕਰਕੇ ਸਦਰ ਐਸਐਚਓ ਨੇ ਜਿਹੜਾ ਉਹਨਾਂ ਨੂੰ ਅੰਦਰ ਦੇ ਦਿੱਤਾ।
ਸਾਨੂੰ ਸ਼ਰਮ ਆਉਂਦੀ।
ਜਦੋਂ ਅੰਦਰ ਦਿੱਤਾ ਤੇ ਜਦੋਂ ਉਹਨਾਂ ਦੇ ਮੈਡੀਕਲ ਕਰਾਉਣ ਲਈ ਲੈ ਕੇ ਗਏ ਤਾਂ ਉਹਨਾਂ ਦੀ ਹਾਲਾਤ ਬਹੁਤ ਜਿਹੜੀ ਆ ਖਰਾਬ ਸੀ। ਹੁਣ ਉਹਨਾਂ ਨੂੰ ਦ- ਉਹਨਾਂ ਨੂੰ ਇਹਨਾਂ ਨੂੰ ਐਮਰਜੈਂਸੀ ਹਸਪੀਟਲ ਦਾਖਲ ਕਰਾਉਣਾ ਪਿਆ। ਉਹਨਾਂ ਨੂੰ ਦਾਖਲ ਕਰਾ ਕੇ ਆਏ ਨੇ ਤੇ ਝੂਠਾ ਪਰਚਾ ਦਿੱਤਾ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਪ੍ਰਸ਼ਾਸਨ ਨੂੰ ਪੁੱਛਣਾ ਵੀ ਚਾਹੁੰਦਾ ਤੇ ਦੱਸਣਾ ਵੀ ਚਾਹੁੰਦਾ ਕਿ ਜਦੋਂ ਕੋਈ ਇਹਨਾਂ ਨੂੰ ਜਾਇਜ਼ ਕੰਮ ਕਰਨਾ ਹੋਏ, ਅੱਜ ਫ- ਸਾਡੇ ਆਰਮੀ ਵੀਰ ਜਿਹੜੇ ਆ ਉਹ ਬਾਰਡਰਾਂ ਤੇ ਲੜ ਰਹੇ ਆ, ਇਹੋ ਜਿਹੇ ਐਸਐਚਓ ਜਿਹੜੇ ਇੱਥੋਂ ਦੇ ਹਰੇ ਹੋਏ ਆਗੂਆਂ ਦੇ ਆਖੇ ਲੱਗ ਕੇ ਜਿਹੜੇ ਆ ਇੱਕ ਬਜ਼ੁਰਗਾਂ ਦੇ ਉੱਤੇ ਪਰਚਾ ਦਿੱਤਾ ਜਾਂ ਇਹਨਾਂ ਦੇ ਆਖੇ ਲੱਗ ਕੇ ਨਜਾਇਜ਼ ਪਰਚੇ ਕਰਦੇ ਨੇ। ਸੋ ਡੀਜੀਪੀ ਸਾਹਿਬ ਕੋਲ ਮੰਗ ਕਰਦੇ ਆ, ਐਸਐਸਪੀ, ਇਹੋ ਜਿਹੇ ਜਿਹੜੇ ਅਫਸਰ ਲਾਏ ਆ ਇਹਨਾਂ ਨੂੰ ਬਾਰਡਰਾਂ ਤੇ ਭੇਜਿਆ ਜਾਏ ਤਾਂ ਜੋ ਇਹਨਾਂ ਨੂੰ ਪਤਾ ਲੱਗੇ ਵੀ ਜਿਹੜੇ ਫੌਜੀ ਵੀਰ ਅੱਜ ਗੋਲਿਆਂ ਅੱਗੇ ਬੈਠੇ ਆ ਤੇ ਉਹ ਕਿਵੇਂ ਬੈਠੇ ਆ। ਸੋ ਗਲਤ ਪਰਚਾ ਕੀਤਾ ਇਹਨਾਂ ਨੇ, ਗਲਤ ਤਰੀਕੇ ਨਾਲ ਕੀਤਾ, ਜਿਹਦੇ ਰੋਸ ਵਜੋਂ ਅੱਜ ਸਾਰੇ ਵਰਕਰ ਸਾਹਿਬਾਨਾਂ ਨੂੰ ਲਾਈਵ ਹੋ ਕੇ ਬੇਨਤੀ ਕੀਤੀ ਸੀ, ਜਿਹੜੇ ਵੱਡੇ ਗਿਣਤੀ 'ਚ ਪਹੁੰਚੇ ਸੀ। ਪਰ ਅੱਜ ਹੁਣ ਇਸ ਟਾਈਮ ਵਰਕਰਾਂ ਨੂੰ ਸਾਰਿਆਂ ਨੂੰ ਘਰ ਭੇਜ ਦਿੱਤਾ ਗਿਆ। ਇੱਕ ਸਾਲ ਤੋਂ ਇਹਨਾਂ ਨੂੰ ਮੈਂ ਤਰਲਾ ਕੱਢ ਰਿਹਾ ਕਿ ਗੁਰਦਾਸਪੁਰ ਸ਼ਹਿਰ ਦੇ ਵਿੱਚ ਕੂੜੇ ਦੀ ਬਹੁਤ ਮਾੜੀ ਹਾਲਾਤ ਆ। ਪਿਛਲੇ ਹਫਤੇ ਵੀ ਏਡੀਸੀ ਸਾਹਿਬ ਕੋਲ ਜਾ ਕੇ ਮੈਂ ਹੱਥ ਜੋੜੇ, ਮੈਂ ਕਿਹਾ ਸਰ ਸੀਰੀਅਸਲੀ ਲਓ ਪਲੀਜ਼, ਕੋਈ ਹੱਲ ਕਰ ਲਈਏ, ਕੋਈ ਗ੍ਰਾਂਟ ਵੀ ਆਈ ਆ ਸਾਡੇ ਕੋਲ, ਉਹ ਵੀ ਲੈਪਸ ਹੋ ਜਾਣੀ ਆ। ਪਰ ਨੋ, ਜਦੋਂ ਜਾਣਾ ਕੋਈ ਨਹੀਂ, ਕਰ ਲਾਂਗੇ ਕਰ ਲਾਂਗੇ। ਇੱਕ ਸਾਲ ਤੋਂ ਪ੍ਰਾਈਵੇਟ ਪ੍ਰਾਪਰਟੀਆਂ ਦੇ ਆਪਣੇ ਵਰਕਰਾਂ ਦੇ ਪੈਲੀਆਂ ਖਰਾਬ ਕਰਕੇ ਉੱਥੇ ਕੂੜਾ ਲੈ ਕੇ ਜਾ ਰਹੇ ਆ। ਜੇ ਪ੍ਰਸ਼ਾਸਨ ਨੇ ਕੋਈ ਕੰਮ ਕਰਨ ਦੇਣਾ ਹੀ ਨਹੀਂ, ਜਾਂ ਇਸ ਤਰ੍ਹਾਂ ਹੀ ਕਰਨਾ, ਤੇ ਫਿਰ ਇਹਨਾਂ ਦੀ ਮਰਜ਼ੀ, ਫਿਰ ਅਸੀਂ ਇਹਨਾਂ ਤੇ ਸੁੱਟਦੇ ਹਾਂ। ਜਦੋਂ ਇਹ ਅੱਗੇ ਅਗਲਾ ਹੁਕਮ ਦੇਣਗੇ ਕਿ ਪ੍ਰਧਾਨ ਜੀ ਤੁਹਾਨੂੰ ਆਹ ਪ੍ਰਬੰਧ ਕਰ ਦਿੱਤਾ, ਉੱਥੇ ਜਾ ਕੇ ਸੱਟ ਆਓ, ਉੱਥੇ ਸੈਗਰੀਗੇਟ ਕਰੋ, ਅਸੀਂ ਕਰਾਂਗੇ। ਬਾਕੀ ਅੱਜ ਜਿਹੜਾ ਵਾ ਅਸੀਂ ਸਾਰੇ ਵਰਕਰ ਸਾਹਿਬਾਨਾਂ ਨੂੰ ਘਰ ਭੇਜ ਦਿੱਤਾ ਸ਼ਾਂਤਮਈ ਤਰੀਕੇ ਨਾਲ। ਮੈਂ ਤੇ ਐਮ ਐਲ ਸਾਹਿਬ ਜਿਹੜਾ ਇੱਥੇ ਐਸ ਐਸ ਪੀ ਸਾਹਿਬ ਦੀ ਕੋਠੀ ਅੱਗੇ ਜਿਹੜੀ ਰਾਤ ਗੁਜ਼ਾਰਾਂਗੇ, ਤਾਂ ਜੋ ਸਾਰੇ ਲੋਕਾਂ ਨੂੰ ਪਤਾ ਲੱਗੇ ਵੀ ਇਹਨਾਂ ਨੇ ਜਿਹੜੇ ਵਰਕਰ ਨੂੰ ਵੀ ਪਤਾ ਲੱਗੇ, ਕਿਉਂਕਿ ਅਸੀਂ ਪੰਜ ਸਾਲ ਬਾਅਦ ਵਰਕਰਾਂ ਕੋਲ ਜਾਂਦੇ ਹਾਂ, ਵਰਕਰ ਸਾਡੇ ਬੂਥ ਲਾਉਂਦੇ ਨੇ, ਪਤਾ ਨਹੀਂ ਉੱਥੇ ਕਦੋਂ ਲੜਾਈ ਹੋ ਜਾਣੀ ਹੈ ਦੂਸਰੀ ਪਾਰਟੀ ਨਾਲ, ਕਦੋਂ ਕੀ ਹੋ ਜਾਣਾ। ਜੇ ਵਰਕਰ ਸਾਡੇ ਪਿੱਛੇ ਜਾਣ ਦਿੰਦੇ ਆ ਤਾਂ ਅਸੀਂ ਅੱਜ ਵਰਕਰਾਂ ਕਰਕੇ ਇੱਥੇ ਦੋਨੇ ਭਰਾ ਬੈਠੇ ਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇੱਥੇ ਵੱਡੀ ਗਿਣਤੀ ਵਿੱਚ ਪਹੁੰਚੇ। ਧੰਨਵਾਦ।